ਸਤਿ ਸ਼੍ਰੀ ਅਕਾਲ, ਟੌਪ 10 ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੇ ਦਿਨ ਦੀਆਂ 10 ਵੱਡੀਆਂ ਖਬਰਾਂ ਤੇ। srinagar ਵਿੱਚ ਸੀਜ਼ਨ ਦੀ ਪਹਿਲੀ ਬਰਫ਼ਬਾਰੀ, srinagar Jammu ਕੌਮੀ ਸ਼ਾਹਰਾਹ ਬੰਦ, 20 ਤੋਂ ਵੱਧ ਫਲਾਈਟਾਂ ਹੋਈਆਂ ਰੱਦ। ਸ਼ਿਮਲਾ ਵਿੱਚ ਵੀ ਹੋਈ ਸੀਜ਼ਨ ਦੀ ਪਹਿਲੀ ਬਰਫ਼ਬਾਰੀ। ਗੁਰਦਾਸਪੁਰ ਦੇ 4 ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ, ਈਮੇਲ ਰਾਹੀਂ ਭੇਜੀ ਗਈ ਧਮਕੀ। Jiya Lal Mittal DAV public school, Trinity public school, Jawahar Navodaya Vidyalaya ਅਤੇ ਗੁਰਦਾਸਪੁਰ ਪਬਲਿਕ ਸਕੂਲ ਨੂੰ ਦਿੱਤੀ ਗਈ ਧਮਕੀ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਦੀਵਾਨ ਟੋਡਰਮੱਲ ਨਿਵਾਸ ਦਾ ਰੱਖਿਆ ਨੀਂਹ ਪੱਥਰ, sgpc ਪ੍ਰਧਾਨ ਨੇ ਕੀਤੀ ਸਰਬੱਤ ਦੇ ਭਲੇ ਦੀ ਅਰਦਾਸ। ਸਰਾਂ ਦੀ ਕਾਰ ਸੇਵਾ ਬਾਬਾ ਬਚਨ ਸਿੰਘ ਜੀ ਦਿੱਲੀ ਵਾਲਿਆਂ ਦੀ ਅਗਵਾਈ ਹੇਠ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੌਜੂਦਾ ਜਥੇਦਾਰ ਬਾਬਾ ਗੁਲਜ਼ਾਰ ਸਿੰਘ ਜੀ ਵੱਲੋਂ ਕਰਵਾਈ ਜਾਵੇਗੀ। ਹਿਮਾਚਲ ਪ੍ਰਦੇਸ਼ ਦੇ ਕੁੱਲੂ ਵਿੱਚ ਭਿਆਨਕ ਬਰਫੀਲਾ ਤੂਫਾਨ, ਰਗਪੁਰਗੜ੍ਹ ਵਿੱਚ ਫਸੇ ਸੈਲਾਨੀ, ਪ੍ਰਸ਼ਾਸਨ ਵੱਲੋਂ ਐਡਵਾਈਜ਼ਰੀ ਜਾਰੀ। ਮੌਸਮ ਸਾਫ਼ ਹੋਣ ਤੱਕ ਲੋਕਾਂ ਨੂੰ ਹੋਟਲਾਂ ਜਾਂ ਫਿਰ ਘਰਾਂ ਵਿੱਚ ਹੀ ਰਹਿਣ ਦੀ ਸਲਾਹ। ਅਬੋਹਰ ਵਿੱਚ ਬਸੰਤ ਪੰਚਮੀ ਦੇ ਤਿਉਹਾਰ ਤੇ ਵਾਪਰਿਆ ਵੱਡਾ ਹਾਦਸਾ, ਚਾਈਨਾ ਡੋਰ ਦੀ ਲਪੇਟ ਵਿੱਚ ਆ ਕੇ ਨੌਜਵਾਨ ਦੀ ਕੱਟੀ ਗਈ ਗਰਦਨ, ਲੱਗੇ 15 ਟਾਂਕੇ। ਪੰਜ ਪੀਰ ਨਗਰ ਨਿਵਾਸੀ 27 ਸਾਲਾ ਭੁਪਿੰਦਰ ਵਜੋਂ ਹੋਈ ਨੌਜਵਾਨ ਦੀ ਪਹਿਚਾਣ। ਆਦਮਪੁਰ ਪੁਲਿਸ ਨੇ ਅਲਾਵਾਲਪੁਰ ਰੋਡ ਤੇ ਮੁਕਾਬਲੇ ਤੋਂ ਬਾਅਦ ਬਦਮਾਸ਼ ਨੂੰ ਕੀਤਾ ਕਾਬੂ, ਦੋਸ਼ੀ ਕੋਲੋਂ ਪਿਸਤੌਲ, ਰੌਂਦ ਅਤੇ ਬਿਨਾਂ ਨੰਬਰ ਮੋਟਰਸਾਈਕਲ ਬਰਾਮਦ। ਭੁਲੱਥ ਦੇ ਰਹਿਣ ਵਾਲੇ ਲਵਪ੍ਰੀਤ ਵਜੋਂ ਹੋਈ ਪਹਿਚਾਣ। ਪਿੱਛਾ ਕਰਨ ਉੱਤੇ ਪੁਲਿਸ ਉੱਤੇ ਚਲਾਈਆਂ ਸੀ ਗੋਲੀਆਂ, ਬਾਅਦ ਦੇ ਵਿੱਚ ਬਾਰਿਸ਼ ਦੇ ਵਿੱਚ ਫਿਸਲਿਆ ਸੀ ਮੋਟਰਸਾਈਕਲ। ਪੁਲਿਸ ਨੇ ਮੁਕਾਬਲੇ ਤੋਂ ਬਾਅਦ ਦੋਸ਼ੀ ਨੂੰ ਕੀਤਾ ਗ੍ਰਿਫਤਾਰ। ਮੋਗਾ ਪੁਲਿਸ ਦਾ ਵੱਡਾ ਐਕਸ਼ਨ, ਬੰਬੀਹਾ ਗੈਂਗ ਦੇ 3 ਗੁਰਗੇ ਹਥਿਆਰਾਂ ਸਣੇ ਦਬੋਚੇ, ਵੱਡੀ ਗਿਣਤੀ ਵਿੱਚ ਦੇਸੀ ਪਿਸਤੌਲ ਤੇ ਜਿੰਦਾ ਰੌਂਦ ਬਰਾਮਦ। ਗੁਰਵਿੰਦਰ ਸਿੰਘ ਕੋਕਰੀ ਬੇਣੀਵਾਲ, ਜਸਪ੍ਰੀਤ ਸਿੰਘ ਮਹੰਤਵਾਲਾ ਵੇੜਾ, ਏਕਜੋਤ ਸਿੰਘ ਢਿੱਲਵਾਂ ਵਜੋਂ ਹੋਈ ਦੋਸ਼ੀਆਂ ਦੀ ਪਹਿਚਾਣ। ਪੰਜਾਬ ਸਰਕਾਰ ਨੇ ਉਦਯੋਗਿਕ ਪਲਾਟਾਂ ਅਤੇ ਸ਼ੈੱਡਾਂ ਦੀ ਨਿਲਾਮੀ ਪ੍ਰਕਿਰਿਆ ਵਿੱਚ ਕੀਤਾ ਬਦਲਾਅ। ਨਵੀਂ ਨੀਤੀ ਤਹਿਤ ਰਿਜ਼ਰਵ ਕੀਮਤ 10 ਤੋਂ 15% ਘਟ ਸਕਦੀ ਹੈ। ਡੋਨਾਲਡ ਟਰੰਪ ਉੱਤੇ ਲੱਗੇ ਰਾਸ਼ਟਰਪਤੀ ਅਹੁਦੇ ਦੀ ਦੁਰਵਰਤੋਂ ਦੇ ਇਲਜ਼ਾਮ, ਇੱਕ ਸਾਲ ਵਿੱਚ ਜਾਇਦਾਦ 12,800 ਕਰੋੜ ਵਧੀ। ਭਾਰਤ ਵਿੱਚ ਟਰੰਪ ਦੇ ਚੱਲ ਰਹੇ ਨੇ 8 ਪ੍ਰੋਜੈਕਟ। UAE 900 ਤੋਂ ਵੱਧ ਭਾਰਤੀ ਕੈਦੀਆਂ ਦੀਆਂ ਸਜ਼ਾਵਾਂ ਤੇ ਜੁਰਮਾਨਾ ਕਰੇਗਾ ਮਾਫ਼। ਅਬੂ ਧਾਬੀ ਸਥਿਤ ਭਾਰਤੀ ਦੂਤਾਵਾਸ ਨੂੰ ਰਿਹਾਅ ਕੀਤੇ ਜਾਣ ਵਾਲੇ ਕੈਦੀਆਂ ਦੀ ਸੂਚੀ ਸੌਂਪੀ। ਇਹ ਸਨ ਅੱਜ ਦੀਆਂ ਮੁੱਖ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।